ਕਸਬਾ ਸ਼੍ਰੀ ਗੋਇੰਦਵਾਲ ਸਾਹਿਬ ਦੇ ਇਤਿਹਾਸਕ ਗੁਰਦੁਆਰਾ ਬੌਲੀ ਸਾਹਿਬ ਦੇ ਕਾਰ ਪਾਰਕਿੰਗ ਵਿੱਚ ਇੱਕ ਬਰਾਂਡਾ, ਜਿਸ ਨੂੰ ਕਿ ਐਸਜੀਪੀਸੀ ਵੱਲੋਂ ਇੱਕ ਠੇਕੇਦਾਰ ਜੋ ਕਿ ਪਿਛਲੇ ਲੰਮੇ ਸਮੇਂ ਤੋਂ ਉਸ ਬਰਾਂਡੇ ਤੇ ਕਾਬਜ਼ ਸੀ, ਉਸ ਨੂੰ ਦੋ ਮਹੀਨਿਆਂ ਦੀ ਮਿਆਦ ਵਧਾ ਕੇ ਮੁੜ ਪੰਜ ਲੱਖ ਰੁਪਏ ਵਿੱਚ ਦੇ ਦਿੱਤੇ ਜਾਣ ਤੇ ਇਲਾਕੇ ਦੀਆਂ ਸੰਗਤਾਂ, ਕਸਬਾ ਸ਼੍ਰੀ ਗੋਇੰਦਵਾਲ ਸਾਹਿਬ ਦੀ ਪੰਚਾਇਤ ਅਤੇ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਗੁਰਦੁਆਰਾ ਬੀਬੀ ਭਾਨੀ ਵਿਖੇ ਇਸ ਦੇ ਵਿਰੋਧ ਵਿੱਚ ਮੀਟਿੰਗ ਕਰਕੇ ਕੀ ਕਿਹਾ, ਦੇਖੋ ਇਹ ਰਿਪੋਰਟ। ਹਾਂਜੀ ਸਰਪੰਚ ਸਾਹਿਬ, ਅੱਜ ਜਿਹੜਾ ਇਕੱਠ ਇੱਥੇ ਨਗਰ ਵੱਲੋਂ ਤੇ ਇਲਾਕੇ ਦੀਆਂ ਸੰਗਤਾਂ ਵੱਲੋਂ ਕੀਤਾ ਗਿਆ ਹੈ, ਕੀ ਕਹਿਣਾ ਚਾਹੁੰਦੇ ਜੀ?
ਆ ਪਹਿਲਾਂ ਤਾਂ ਮੈਂ ਫਤਿਹ ਬੁਲਾਉਣਾ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਮੈਂ ਦੱਸਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ, ਅ, ਕੁਛ ਕੁ ਦਿਨਾਂ ਤੋਂ ਪਹਿਲਾਂ ਅਸੀਂ ਇੱਕ ਠੇਕੇਦਾਰ ਇੱਥੇ ਜੀ ਜੋ ਬਰਾਂਡੇ ਦੀ ਬੋਲੀ ਕਰਦਾ, ਅਸੀਂ ਸਤਿਕਾਰਯੋਗ ਮੈਂਬਰ ਸਾਹਿਬਾਨਾਂ ਨੂੰ ਤੇ ਅ, ਮੈਨੇਜਰ ਸਾਹਿਬ ਨੂੰ ਲਿਖਤੀ ਰੂਪ 'ਚ ਦੱਸਿਆ ਹੈ ਕਿ ਆਪਾਂ ਐਤਕੀ ਕਮੇਟੀ ਨਾ ਕਰਾਈਏ, ਬੋਲੀ ਨਾ ਕਰਾਈਏ, ਤੇ ਫਿਰ ਵੀ ਸਾਨੂੰ ਵਿਸ਼ਵਾਸ ਜਤਾਇਆ ਕਿ ਆਪਾਂ ਇੱਥੇ ਬੋਲੀ ਐਤਕੀ ਨਹੀਂ ਕਰਾਉਂਦੇ, ਤੇ ਸਾਨੂੰ ਵਿਸ਼ਵਾਸ ਦੇ ਕੇ ਸਾਡੇ ਅ, ਸਤਿਕਾਰਯੋਗ ਜਿਹੜੇ ਨੁਮਾਇੰਦੇ ਅਸੀਂ ਘੱਲੇ ਇੱਥੇ ਐਸਜੀਪੀਸੀ ਦੇ, ਫੇਰ ਜਾ ਕੇ ਸਾਨੂੰ ਕੁਝ ਸਮੇਂ ਬਾਅਦ ਪਤਾ ਲੱਗਾ ਕਿ ਇਹ ਬੋਲੀ ਇਹਨਾਂ ਨੇ ਅੰਦਰ ਖਾਤੇ ਕਰਤੀ ਆ। ਤੇ ਤਾਂ ਕਰਕੇ ਅੱਜ ਸਾਰਾ ਨਗਰ ਤੇ ਸਾਡਾ ਹਲਕਾ ਸਾਰਾ ਲੱਖ ਲੱਖ ਵੱਖ-ਵੱਖ ਪਿੰਡਾਂ ਤੋਂ ਆਏ ਸਤਿਕਾਰਯੋਗ ਸਾਰੇ ਮੋਹਤਬਾਰ ਸਾਹਿਬਾਨ ਅੱਜ ਉਹਨਾਂ ਦਾ ਅ, ਅੱਜ ਇਕੱਠੇ ਹੋਏ, ਉਸ ਵਿਰੋਧ ਦੇ ਕਰਕੇ ਇਕੱਠੇ ਹੋਏ।
ਕੀ ਅਗਲਾ ਪ੍ਰੋਗਰਾਮ ਕੀ ਲਿਖਿਆ ਗਿਆ ਹੈ ਇਸ ਮੀਟਿੰਗ ਦੇ ਵਿੱਚ?
ਅ, ਸਤਿਕਾਰਯੋਗ ਪ੍ਰਧਾਨ ਸਾਹਿਬਾਨ ਜਿਹੜੇ ਧਾਮੀ ਸਾਹਿਬ, ਉਹਨਾਂ ਨਾਲ ਸੰਪਰਕ ਕੀਤਾ ਹੈ, ਪਰ ਉਹਨਾਂ ਨੇ ਸਾਨੂੰ ਟਾਈਮ ਨਹੀਂ ਦਿੱਤਾ। ਇਹ ਜੋ ਹੁਣ ਸਾਡੇ ਹਲਕੇ ਦੀ ਜਾਂ ਸਾਡੇ ਸਮੂਹ ਅ, ਹਲਕੇ ਦੀ ਆਵਾਜ਼ ਆ ਜਾਂ ਸਾਡੇ ਪਿੰਡਾਂ ਦੇ ਲਾਗਿਆਂ ਦੀ ਆਵਾਜ਼, ਅਸੀਂ ਇਕੱਠੇ ਕਰਕੇ ਫਿਰ ਅਸੀਂ ਇਹਨੂੰ ਸੰਘਰਸ਼ ਨੂੰ ਜੇ ਵੱਡਾ ਵਿੰਨਣਾ ਪਿਆ ਤੇ ਅਸੀਂ ਇਹਨੂੰ ਵਿੰਨਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਬੇਨਤੀ ਹੈ ਵੀ ਤਿੰਨ ਮੀਟਿੰਗਾਂ ਤਿੰਨਾਂ ਸ਼੍ਰੋਮਣੀ ਕਮੇਟੀ ਮੈਂਬਰਾਂ ਨਾਲ, ਪੰਜ ਕੁ ਤਕਰੀਬਨ ਮੈਂਬਰ ਹੋਏ, ਜਿਹੜੇ ਦੋ ਤਿੰਨ ਅਸੀਂ ਮੀਟਿੰਗਾਂ ਕਰ ਚੁੱਕੇ ਹਾਂ ਮੀਟਿੰਗ ਹਾਲ ਦੇ ਵਿੱਚ। ਉਹਨਾਂ ਨੇ ਇੱਕੋ ਗੱਲ ਕਹੀ ਵੀ ਅਸੀਂ ਮੀਟਿੰਗ ਨਹੀਂ ਹੋਣ ਦਾਂਗੇ। ਹੁਣ ਅੰਦਰਲੇ ਖਾਤੇ ਚੋਰ ਕੁੱਤੀ ਸਾਰੇ ਰਲ ਗਏ ਨੇ, ਕਿਸੇ ਨੇ ਮੀਟਿੰਗ ਨਹੀਂ ਕਰਾਈ। ਸਭ ਕਾਨੂੰਨ ਦੀਆਂ ਧੱਜੀਆਂ ਉਡਾਤੀਆਂ ਵਾ, ਜੋ ਵੀ ਸਾਡੇ ਸਿੱਖੀ ਅਦਾਰੇ ਦਾ ਕਾਨੂੰਨ ਆ। ਜਿਹੜਾ ਇਹ ਅ, ਠੇਕੇਦਾਰ ਆ, ਇਹ ਦਸ ਲੱਖ ਤੋਂ ਬੋਲੀ ਇਹਦੀ ਤੇਈ ਲੱਖ ਤੇ ਇਹਦਾ ਹੰਕਾਰ ਤੋੜਨ ਵਾਸਤੇ ਮੈਂ ਹੀ ਖੜੀ ਤੇਰਾਂ ਲੱਖ ਰੁਪਈਆ ਮੈਂ ਵਧਾਇਆ ਸੀ ਅੱਜ ਤੋਂ ਤਿੰਨ ਚਾਰ ਸਾਲ ਪਹਿਲਾਂ। ਉਦੋਂ ਇਹਦਾ ਹੰਕਾਰ ਤੋੜਿਆ ਸੀ ਮੈਂ, ਉਦੋਂ ਤੇਈ ਲੱਖ ਸੱਤਰ ਹਜ਼ਾਰ ਰੁਪਈਆ ਮੈਂ ਬੋਲੀ ਦਿੱਤੀ, ਇਕੱਲੇ ਨੇ ਤੇਰਾਂ ਲੱਖ ਰੁਪਈਆ ਵਧਾਇਆ ਸੀਗਾ। ਪਰ ਇਹ ਐਡਾ ਹੰਕਾਰਿਆ ਵਾ ਤੇ ਕੁਝ ਸਾਡੇ ਹੀ ਬੰਦੇ ਇਹਦੇ ਨਾਲ ਰਲੇ ਹੋਏ ਨੇ, ਜੋ ਕਿ ਬਰਾਂਡੇ ਦੇ ਵਿੱਚ ਇੰਨੀ ਸੰਗਤ ਨੂੰ ਪ੍ਰੋਬਲਮ ਆਉਂਦੀ ਆ, ਜਦੋਂ ਬਾਥਰੂਮ ਕਰਨਾ ਸੰਗਤਾਂ ਭੱਜ ਕੇ ਜਾਂਦੀਆਂ ਅਗਲੇ ਪਾਸੇ, ਤੇ ਇਹਨੇ ਬਰਾਂਡਾ ਸਾਰਾ ਮੱਲਿਆ। ਫੇਰ ਇਹਦੀਆਂ ਕੰਪਲੇਨਾਂ, ਇਹਨਾਂ ਨੇ ਗੰਦ ਪਾਇਆ ਹੁੰਦਾ, ਕਈ ਵੀਡੀਓ ਮੇਰੇ ਕੋਲ ਮੌਜੂਦ ਨੇ।
ਤੇ ਹੱਥ ਜੋੜ ਕੇ ਬੇਨਤੀ ਹੈ, ਸਾਰਾ ਇਲਾਕਾ ਫਿਰ ਅਸੀਂ ਧਰਨਾ ਲਾਵਾਂਗੇ, ਹੋਰ ਇਹ ਤੋਂ ਸਾਡਾ ਚਾਰਾ ਕੋਈ ਨਹੀਂ। ਪ੍ਰਧਾਨ ਨੂੰ ਕਹਿਤਾ, ਸ਼੍ਰੋਮਣੀ ਕਮੇਟੀ ਮੈਂਬਰਾਂ ਨੂੰ ਕਹਿਤਾ, ਇਲਾਕੇ ਦੇ ਮੋਹਤਬਰ ਇਕੱਠੇ ਹੋ ਗਿਆ, ਫਿਰ ਅਸੀਂ ਆਪਣੇ ਗੁਰੂ ਘਰ ਅੱਗੇ ਜਾ ਕੇ ਕੋਈ ਧਰਨਾ ਲਾਵਾਂਗੇ, ਉਹ 'ਚ ਵੀ ਸਾਡੀ ਕੌਮ ਦੀ ਬੇਇੱਜ਼ਤੀ ਆ। ਤੇ ਜੇ ਨਾ ਟਲੇ ਤੇ ਅਸੀਂ ਇਸ ਗੱਲ ਤੋਂ ਵੀ ਪਿੱਛੇ ਨਹੀਂ ਹਟਾਂਗੇ।
ਜੀ ਧੁੰਨਾ ਸਾਹਿਬ, ਤੁਹਾਡਾ ਕੀ ਕਹਿਣਾ ਹੈ ਸਾਰੇ ਮਸਲੇ ਬਾਰੇ?
ਮੈਂ ਪਹਿਲਾਂ ਵੀ ਬੋਲਦੇ ਹੋਇਆਂ ਦੱਸਿਆ ਵੀ ਇਹ ਮਸਲਾ ਹੈ ਕੀ ਆ ਤੇ ਇਹਦਾ ਹੱਲ ਕੀ ਆ। ਮੈਂ ਸ਼੍ਰੋਮਣੀ ਕਮੇਟੀ ਦੇ ਨਵੇਂ ਬਣੇ ਪ੍ਰਧਾਨ ਜਥੇਦਾਰ ਗੜਗੱਜ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਦੇਖੋ, ਜੋ ਸਿੱਖ ਕੌਮ ਦੇ ਵਿੱਚ ਨਿਘਾਰ ਪਿਛਲੇ ਸਮੇਂ ਦੌਰਾਨ ਆਇਆ ਵਾ, ਉਹ ਸਾਡੀ ਕੌਮ ਨੂੰ ਭਲੀ ਭਾਂਤੀ ਜਾਣੂ ਅਸੀਂ ਉਸ ਤੋਂ, ਔਰ ਉਹ ਉਸ ਦੇ ਸੁਧਾਰ ਵਾਸਤੇ ਅੱਜ ਵੱਡੇ ਉਪਰਾਲੇ ਕਰਨ ਦੀ ਸ਼੍ਰੋਮਣੀ ਕਮੇਟੀ ਕੋਸ਼ਿਸ਼ ਕਰ ਰਹੀ ਹੈ। ਪਰ ਕਹਿੰਦੇ ਨਾ ਵੀ ਹੱਥਾਂ ਦੀਆਂ ਦਿੱਤੀਆਂ ਦੰਦਾਂ ਨਾਲ ਖੋਲ੍ਹਣੀਆਂ ਪੈਂਦੀਆਂ, ਅੱਜ ਉਹ ਕੰਡੀਸ਼ਨ ਜਿਹੜੀ ਆ ਸ਼੍ਰੋਮਣੀ ਕਮੇਟੀ ਦੀ ਬਣ ਚੁੱਕੀ ਆ, ਔਰ ਇੱਕ ਪਰਿਵਾਰ ਦਾ ਪਰਿਵਾਰ ਦੀ ਇਹ ਕਮੇਟੀ ਸਿੱਖ ਕੌਮ ਤੋਂ ਪਾਸਾ ਵੱਟ ਰਹੀ ਆ। ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣੀ ਚਾਹੁੰਦਾ ਜੋ ਮੈਨੂੰ ਹੁਣੇ-ਹੁਣੇ ਕੁਝ ਦੁਕਾਨਦਾਰਾਂ ਵੱਲੋਂ ਦੱਸੀ ਗਈ ਆ। ਪਿਛਲੀ ਇੱਕ ਤਰੀਕ ਨੂੰ ਜਿੱਦਣ ਉਹਨਾਂ ਦੀ ਪਰਚੀ ਕੱਟੀ ਆ, ਉਸ ਦਿਨ ਤੋਂ ਜਿਹੜੀਆਂ ਖੋਖੇ ਲੱਗੇ ਨਿੱਕੀਆਂ ਦੁਕਾਨਾਂ, ਉਹਨਾਂ ਦੀ ਬੱਤੀ ਬੰਦ ਕਰਤੀ ਜੀ ਸ਼੍ਰੋਮਣੀ ਕਮੇਟੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ। ਪਿਛਲੇ ਸੱਤਾਂ ਅੱਠਾਂ ਦਿਨਾਂ ਤੋਂ ਬਿਨਾਂ ਬੱਤੀ ਤੋਂ ਗੁਜ਼ਾਰਾ ਕਰ ਰਹੇ ਨੇ। ਇਹ ਕਿੱਡੀ ਕੁ ਵਧੀਆ ਇਹਨਾਂ ਦਾ ਯੋਗਦਾਨ ਹੈ ਸਾਡੇ ਲੋਕਾਂ ਵਾਸਤੇ। ਬੜੀ ਘਟੀਆ ਕਰਤੂਤ ਹੈ, ਜਿਹਨੇ ਵੀ ਇਸ ਦੇ ਉੱਤੇ ਕਾਰਵਾਈ ਕੀਤੀ ਆ, ਮੈਂ ਕਹੂੰ ਉਹਨੂੰ ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ। ਇਹ ਮੁੱਦਾ ਸਾਡਾ ਮੁੱਦਾ ਨਹੀਂਗਾ, ਇਹ ਮੁੱਦਾ ਸਿੱਖ ਕੌਮ ਦਾ ਮੁੱਦਾ ਵਾ, ਗੁਰੂ ਘਰ ਦੇ ਬਰਾਂਡਿਆਂ ਦਾ ਮੁੱਦਾ ਵਾ। ਇਸ ਮੁੱਦੇ ਨੂੰ ਛੋਟਾ ਸਮਝ ਕੇ ਸ਼੍ਰੋਮਣੀ ਕਮੇਟੀ ਦਾ ਕੋਈ ਵੀ ਆਗੂ, ਕੋਈ ਵੀ ਮੈਂਬਰ, ਕੋਈ ਵੀ ਪ੍ਰਧਾਨ ਇਹ ਨਾ ਸਮਝੇ ਵੀ ਇਹ ਮੁੱਦਾ ਇੱਥੇ ਹੀ ਸਮਾਪਤ ਹੋ ਜਾਣਾ। ਇਸ ਮੁੱਦੇ ਨੂੰ ਮੈਂ ਇਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਸੁਹਿਰਦ ਤਰੀਕੇ ਦੇ ਨਾਲ ਸੰਜੀਦਾ ਹੋ ਕੇ ਇਸ ਨੂੰ ਸਮਾਪਤ ਕੀਤਾ ਜਾਵੇ। ਜੇ ਸਾਨੂੰ ਸ਼੍ਰੋਮਣੀ ਕਮੇਟੀ ਦੇ ਦੀ ਉਸ ਗੁਰਦੁਆਰੇ ਦੀ ਦੁਕਾਨ ਦੇ ਅੱਗੇ ਧਰਨਾ ਵੀ ਮਾਰਨਾ ਪਿਆ, ਇਹਨਾਂ ਲੋਕਾਂ ਦਾ ਪਿੱਟ ਸਿਆਪਾ ਵੀ ਕਰਨਾ ਪਿਆ, ਤਾਂ ਅਸੀਂ ਪਿੱਛੇ ਨਹੀਂ ਹਟਣਾ। ਪਰ ਅਸੀਂ ਨਹੀਂ ਚਾਹੁੰਦੇ ਕਿ ਗੁਰੂ ਘਰ ਦੀ ਬਿਲਡਿੰਗ ਦੇ ਸਾਹਮਣੇ ਬਹਿ ਕੇ ਇੱਕ ਦੁਕਾਨਦਾਰ ਦੇ ਖਾਤਰ ਅਸੀਂ ਗੁਰੂ ਘਰ ਦੇ ਦੇ ਬਰਾਂਡੇ 'ਚ ਬਹਿ ਕੇ ਕਿਸੇ ਵੀ ਤਰ੍ਹਾਂ ਦਾ ਰੋਸ ਮੁਜ਼ਾਹਰਾ ਕਰੀਏ, ਕਿਉਂਕਿ ਉਸ ਦਾ ਅਸਰ ਬਾਹਰੀ ਆਈਆਂ ਸੰਗਤਾਂ ਦੇ ਮਾੜਾ ਪਵੇਗਾ। ਇਸ ਕਰਕੇ ਮੈਂ ਤੁਹਾਡੇ ਮਾਧਿਅਮ ਰਾਹੀਂ, ਤੁਸੀਂ ਪੱਤਰਕਾਰ ਵੀਰ ਪਹੁੰਚੇ ਹੋ, ਮੈਂ ਉਹਨਾਂ ਉਹਨਾਂ ਕਾਲੀਆਂ ਭੇਡਾਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਜਿੰਨੇ ਮਰਜ਼ੀ ਪਿੱਠੂ ਬਣ ਜਾਓ, ਤੁਸੀਂ ਜਿੰਨੀ ਮਰਜ਼ੀ ਲਿੱਦ ਖਾ ਲਓ ਇਹਨਾਂ ਕੋਲੋਂ, ਉਹ ਲਿੱਦ ਤੁਹਾਡੇ ਬੱਚਿਆਂ ਦੇ ਰਗਾਂ ਚੋਂ ਨਿਕਲਣੀ ਆ। ਇਸ ਕਰਕੇ ਆਪਣੇ ਆਪ ਨੂੰ ਸੁਧਾਰ ਪਾਸੇ ਬੰਨੇ ਲਿਆ ਕੇ ਇਸ ਸੱਚ ਦੀ ਗੱਲ ਕਰੀਏ ਔਰ ਜੋ ਨਗਰ ਦੀ ਆਵਾਜ਼ ਆ ਉਸ ਨੂੰ ਬੁਲੰਦ ਕਰੀਏ ਔਰ ਉਹਦੇ ਉੱਤੇ ਪਹਿਰਾ ਦੇ ਕੇ ਇਹ ਬਰਾਂਡਾ ਤੁਰੰਤ ਖਾਲੀ ਕਰਾਇਆ ਜਾਵੇ। ਪੰਜ ਲੱਖ ਰੁਪਈਆ ਜਿਹੜਾ ਲਿਆ ਵਾ ਉਹ ਉਹਨੂੰ ਬਾਈ ਇੱਜ਼ਤ ਵਾਪਸ ਕੀਤਾ ਜਾਵੇ, ਕਿਉਂਕਿ ਪੰਜ ਲੱਖ ਰੁਪਈਆ ਇਹਨਾਂ ਨੇ ਆਪਣੀ ਹੀਨਤਾ ਦਿਖਾਈ ਆ, ਨਾ ਕਿ ਕੋਈ ਮਰਦਾਂ ਵਾਲਾ ਫੈਸਲਾ ਕੀਤਾ। ਮੈਂ ਕਰਮੂ ਵਾਲਾ, ਅਮਰਿੰਦਰਪਾਲ ਸਿੰਘ ਪੱਖੋਕੇ, ਵੰਡਾਲਾ ਸਾਹਿਬ, ਵਈਪੁਈ ਸਾਹਿਬ ਜਾਂ ਹੋਰ ਵੀ ਜਿਹੜੇ ਮੈਂਬਰ ਸਾਹਿਬਾਨ ਤੇ ਜਥੇਦਾਰ ਸਾਹਿਬਾਨ ਨੇ, ਇਹਨਾਂ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਇਸ ਮਸਲੇ ਨੂੰ ਸੰਜੀਦਾ ਤਰੀਕੇ ਨਾਲ ਲਓ, ਤਾਂ ਜੋ ਗੁਰੂ ਘਰ ਦਾ ਇਹ ਮਰਿਆਦਾ ਬਣੀ ਰਵੇ ਤੇ ਇਹ ਸਾਰਾ ਸਿਸਟਮ ਉਸੇ ਤਰ੍ਹਾਂ ਹੀ ਚੱਲੀ ਜਾਵੇ ਜਿਸ ਤਰ੍ਹਾਂ ਚੱਲ ਰਿਹਾ। ਇਹ ਬਰਾਂਡਾ ਸਾਡੇ ਸਾਨੂੰ ਨਗਰ ਵਾਲਿਆਂ ਨੂੰ ਬਰਦਾਸ਼ਤ ਨਹੀਂਗਾ। ਇਸ ਕਰਕੇ ਮੈਂ ਇੰਨੀਆਂ ਗੱਲਾਂ ਕਰਦਾ ਖਿਮਾ ਦਾ ਮ- ਅਹ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ ਇਸ ਮਸਲੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੇ ਅਸੀਂ ਅਠਾਈ ਇੱਕ ਦੋ ਵੀਹ ਪੱਚੀ ਨੂੰ ਅਸੀਂ ਇਹਨਾਂ ਨੂੰ ਐਪਲੀਕੇਸ਼ਨਾਂ ਦਿੱਤੀਆਂ ਹੋਈਆਂ, ਅਠਾਈ ਇੱਕ ਦੋ ਹਜ਼ਾਰ ਪੱਚੀ ਦੀਆਂ ਐਪਲੀਕੇਸ਼ਨਾਂ ਦਿੱਤੀਆਂ ਹੋਈਆਂ ਵੀ ਇਹ ਦੁਕਾਨ ਦੀ ਬੋਲੀ ਨਹੀਂ ਹੋਣੀ ਚਾਹੀਦੀ। ਇਸ ਪਾਰਟੀ ਨੂੰ ਅਸੀਂ ਪਹਿਲਾਂ ਹੀ ਮਤਲਬ ਸੁਚੇਤ ਕੀਤਾ ਹੋਇਆ ਸੀ ਵੀ ਇਸ ਬੋਲੀ ਜਿਹੜੀ ਬੋਲੀ ਹੁੰਦੀ ਹੈ ਤੇ ਬੋਲੀ ਹੋਊਗੀ ਤਾਂ ਸਾਨੂੰ ਬਹਾ ਕੇ ਬੋਲੀ ਕੀਤੀ ਜਾਵੇ। ਉਹਦੇ ਬਦੌਲਤ ਅਸੀਂ ਦੋ ਵਾਰ ਸਾਡੀਆਂ ਮਤਲਬ ਸ਼੍ਰੋਮਣੀ ਕਮੇਟੀ ਦੇ ਤੋਂ ਨੁਮਾਇੰਦੇ ਇੱਥੇ ਸਾਡੇ ਕੋਲ ਆਏ ਆ, ਦੋ ਮੀਟਿੰਗਾਂ ਕਰਕੇ ਗਏ ਆ। ਉਹਨਾਂ ਵੀ ਸਾਨੂੰ ਬਹੁਤਾ ਹੀ ਮਤਲਬ ਸੁਝਾਅ ਦਿੱਤੇ ਸੀ ਕਿ ਅਸੀਂ ਮੀਟਿੰਗਾਂ ਕਰਾਂਗੇ, ਤੁਹਾਨੂੰ ਵਿੱਚ ਬਹਾ ਕੇ ਕਰਾਂਗੇ। ਉਹਦੇ ਬਾਵਜੂਦ ਵੀ ਇਹਨਾਂ ਨੇ ਨਹੀਂ ਕੀਤਾ ਤੇ ਦੋ ਮਹੀਨੇ ਵਾਸਤੇ ਇਹਨਾਂ ਦੁਕਾਨ ਦੇਤੀ ਪੰਜ ਲੱਖ ਰੁਪਏ ਵਿੱਚ। ਤਿੰਨ ਤਰੀਕ ਨੂੰ ਮੈਂ ਧਾਮੀ ਸਾਹਿਬ ਦੇ ਨਾਲ ਗੱਲ ਕੀਤੀ ਫੋਨ ਤੇ। ਧਾਮੀ ਸਾਹਿਬ ਨੂੰ ਮੈਂ ਗੱਲ ਕੀਤੀ ਕਿ ਅਸੀਂ ਤੁਹਾਨੂੰ ਮਿਲਣਾ ਚਾਹੁੰਦੇ ਹਾਂ ਤੇ ਧਾਮੀ ਸਾਹਿਬ ਨੇ ਕਿਹਾ ਕਿ ਮੇਰੇ ਕੋਲ ਟਾਈਮ ਨਹੀਂ। ਫਿਰ ਮੈਂ ਉਹਨੂੰ ਕਿਹਾ ਵੀ ਸਾਡਾ ਇੱਥੇ ਵਿਵਾਦ ਬਹੁਤ ਜ਼ਿਆਦਾ ਖਿਲਰਿਆ ਹੋਇਆ, ਸਾਨੂੰ ਸਮਾਂ ਦਿਓ। ਫਿਰ ਉਹਨਾਂ ਨੇ ਮੈਨੂੰ ਗੱਲ ਕੀਤੀ ਕਿ ਸੱਤ ਤਰੀਕ ਤੋਂ ਬਾਅਦ ਜਦੋਂ ਮਰਜ਼ੀ ਆਓ। ਸੱਤ ਤਰੀਕ ਨੂੰ ਮੈਂ ਉਹਨਾਂ ਨੂੰ ਫੋਨ ਕਰਦਾ ਧਾਮੀ ਸਾਹਿਬ ਨੂੰ ਤੇ ਧਾਮੀ ਸਾਹਿਬ ਕਹਿੰਦਾ ਵੀ ਤੁਹਾਡੇ ਨਾਲ ਤੇ ਮੇਰੀ ਮੀਟਿੰਗ ਸ਼ਾਮ ਨੂੰ ਹੋ ਗਈ ਆ, ਤੁਸੀਂ ਕਿਹੜੀ ਮੀਟਿੰਗ ਕਰਨਾ ਚਾਹੁੰਦੇ ਹੋ? ਮੀਟਿੰਗਾਂ ਮਤਲਬ ਜਿੱਥੋਂ ਤੱਕ ਉਹਨੇ ਦੱਸਿਆ ਉਹਨਾਂ ਕਿ ਛੇ ਮੈਂਬਰੀ ਕਮੇਟੀ ਆ, ਜਿਹਦੇ ਵਿੱਚੋਂ ਤਿੰਨ ਮੈਂਬਰ ਜਿਹੜੇ ਉਹ ਤੁਹਾਡੇ ਮੁੱਕਰ ਗਏ ਆ, ਤਿੰਨ ਮੈਂਬਰ ਤੁਹਾਡੇ ਸਹਿਮਤ ਆ। ਉਹਦੇ ਵਿੱਚ ਅਸੀਂ ਇਹ ਗੱਲ ਕੀਤੀ ਕਿ ਵੇਖੋ, ਸਾਨੂੰ ਇੱਥੇ ਮ- ਮਤਲਬ ਕਿ ਇੱਥੇ ਮੁੱਦਾ ਚਾਹੀਦਾ ਵਾ, ਇੱਥੋਂ ਦੀ ਦੁਕਾਨ ਅਸੀਂ ਨਹੀਂ ਕਿਰਾਏ ਤੇ ਚੜ੍ਹਨ ਦੇਣੀ, ਇਹਨੂੰ ਅਸੀਂ ਨਹੀਂ ਚੱਲਣ ਦੇਣਾ। ਉਹਦੇ ਬਦੌਲਤ ਇਹਨਾਂ ਮ- ਮਤਲਬ ਜਿਹੜੀ ਦੁਕਾਨ ਸੋਨੂੰ ਚਲਾਉਂਦਾ ਵਾ, ਅੱਜ ਤੋਂ ਤਿੰਨ ਦਿਨ ਹੋ ਗਏ, ਜਿਹੜੇ ਇੱਥੇ ਅ, ਫੜੀਆਂ ਵਾਲੇ ਦੁਕਾਨ ਲਾਉਂਦੇ, ਸੋਲਾਂ ਦੁਕਾਨਾਂ ਵਾ, ਉਹਨਾਂ ਦੀ ਬ- ਲਾਈਟ ਕੱਟ ਦਿੱਤੀ ਇਸ ਬੰਦੇ ਨੇ ਵੀ ਮੈਂ ਤੁਹਾਨੂੰ ਬੱਤੀ ਨਹੀਂ ਦੇਣੀ ਕਿ ਤੁਸੀਂ ਦੁਕਾਨਾਂ ਛੱਡ ਕੇ ਭੱਜੋ ਇੱਥੋਂ। ਮਤਲਬ ਕਿ ਇੰਨੇ ਜ਼ਿਆਦਾ ਧੱਕੇਸ਼ਾਹੀ ਹੋਣ ਡਈ ਆ। ਅੱਜ ਵੀ ਤੁਸੀਂ ਜਾ ਕੇ ਹੁਣ ਵੇਖ ਸਕਦੇ ਕਿ ਦੁਕਾਨਾਂ 'ਚ ਲਾਈਟ ਨਹੀਂ ਹੈਗੀ। ਇਹ ਬੰਦੇ ਧੱਕੇਸ਼ਾਹੀ ਇੰਨੀ ਕਰਨ ਡਏ ਆ ਕਿ ਇਹਦੇ ਵਿੱਚ ਵੇਖੋ ਕਿ ਅਸੀਂ ਹੱਥ ਜੋੜਦੇ ਹਾਂ, ਪੂਰੀ ਸੰਗਤ ਵੀ ਅੱਜ ਇਕੱਠੀ ਹੋਈ ਆ ਕਿ ਸਾਰੀ ਸੰਗਤ ਦਾ ਹੀ ਮਤਲਬ ਸਾਥ ਹੈ ਕਿ ਅਸੀਂ ਜੇ ਸਾਨੂੰ ਧਰਨਾ ਇੱਥੇ ਲਾਉਣਾ ਪਿਆ ਤਾਂ ਅਸੀਂ ਧਰਨੇ ਵੀ ਲਾਵਾਂਗੇ, ਇਹ ਦੁਕਾਨ ਨਹੀਂ ਚੱਲਣ ਦੇਣੀ ਤੇ ਨਹੀਂ ਚੱਲਣ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।